ਸਮਾਜ ਦੇ ਵਿੱਚ ਆਪਣਾ ਇੱਕ ਰੁਤਬਾ ਬਹਾਲ ਕਰਨ ਲਈ ਅਸੀਂ ਅੱਜ ਮੀਟਿੰਗ ਕੀਤੀ ਹੈ ਤੇ ਉਹਦੇ ਤਹਿਤ ਅਸੀਂ ਇਹ ਇਕੱਠੇ ਹੋਏ ਸੀਗੇ। ਕੋਈ ਗਲਤ ਐਕਟੀਵਿਟੀ ਕਰਨਗੇ, ਚਾਹੇ ਉਹ ਜਿਹੜਾ ਮਰਜ਼ੀ ਡਿਪਾਰਟਮੈਂਟ ਹੋਵੇ, ਜਿਹੜਾ ਮਰਜ਼ੀ ਸਰਕਾਰ ਹੋਵੇ, ਅਸੀਂ ਉਹਦੇ ਖਿਲਾਫ ਡਟ ਕੇ ਖੜਾਂਗੇ।
ਤੇ ਸਰ,
ਰਜਿਸਟ੍ਰੇਸ਼ਨ ਦਾ ਕੰਮ ਬੰਦ ਰਹੇਗਾ, ਬਾਕੀ ਕੰਮ ਚੱਲਦਾ ਰਹੇਗਾ।
ਵਿਜੀਲੈਂਸ ਦੀ ਕਾਰਵਾਈ ਤੋਂ ਬਾਅਦ ਜੇ ਗੱਲ ਕਰੀਏ ਤਾਂ ਤਹਿਸੀਲਦਾਰਾਂ ਦੇ ਵੱਲੋਂ ਜਿਹੜੀ ਹੰਗਾਮੀ ਮੀਟਿੰਗ ਹੈ ਕੀਤੀ ਗਈ। ਸੋ ਤਹਿਸੀਲਦਾਰ ਸਾਹਿਬ ਜਿਹੜੇ ਪ੍ਰਧਾਨ ਨੇ ਸਾਡੇ ਨਾਲ ਨੇ, ਗੱਲਬਾਤ ਜਿਹੜੀ ਜ਼ਰੂਰ ਕਰ ਲੈਣੇ। ਸਰ, ਕੀ ਮਾਮਲਾ ਜੀ ਜਿਹੜੀ ਅੱਜ ਹੰਗਾਮੀ ਮੀਟਿੰਗ ਕੀਤੀ ਤੇ ਕੌਣ ਕੌਣ ਮੌਜੂਦ ਸੀਗਾ ਜੀ?
ਮਾਮਲਾ ਤੇ ਤੁਹਾਨੂੰ ਪਤਾ ਹੀ ਹੈ, ਸਵੇਰ ਦੇ ਅਸੀਂ ਦੱਸੀ ਵੀ ਜਾਂਦੇ ਹਾਂ, ਤੁਸੀਂ ਸਾਰਾ ਰਿਕਾਰਡ ਵੀ ਕਰ ਲਿਆ ਆਲਰੇਡੀ। ਅੱਜ ਦੀ ਇਸ ਮੀਟਿੰਗ ਦੇ ਵਿੱਚ ਰੈਵਨਿਊ ਅਫਸਰ ਐਸੋਸੀਏਸ਼ਨ ਪੰਜਾਬ, ਕਾਨੂੰਗੋ ਐਸੋਸੀਏਸ਼ਨ, ਪਟਵਾਰ ਐਸੋਸੀਏਸ਼ਨ ਤੇ ਜਿਹੜੇ ਸਾਡੇ ਡੀਸੀ ਆਫਿਸ ਇੰਪਲਾਈਜ਼ ਯੂਨੀਅਨ ਆ, ਉਹਦੇ ਨੁਮਾਇੰਦੇ ਇਕੱਠੇ ਹੋਏ ਸੀ ਔਰ ਆਪਣੇ ਮਾਨ ਸਨਮਾਨ ਨੂੰ ਬਚਾਉਣ ਲਈ, ਸਮਾਜ ਦੇ ਵਿੱਚ ਆਪਣਾ ਇੱਕ ਰੁਤਬਾ ਬਹਾਲ ਕਰਨ ਲਈ ਅਸੀਂ ਅੱਜ ਮੀਟਿੰਗ ਕੀਤੀ ਹੈ ਤੇ ਉਹਦੇ ਤਹਿਤ ਅਸੀਂ ਇਹ ਇਕੱਠੇ ਹੋਏ ਸੀਗੇ।
ਤੇ ਸਰ, ਜਿਹੜੀ ਮੀਟਿੰਗ ਕੀਤੀ ਗਈ, ਫੈਸਲਾ ਕੀ ਲਿਆ ਗਿਆ ਜੀ ਹੁਣ?
ਫੈਸਲਾ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਸਾਂਝੀ ਤਾਲਮੇਲ ਕਮੇਟੀ ਬਣਾਈ ਗਈ ਆ ਤੇ ਉਸ 'ਚ ਇਹ ਆ ਕਿ ਜਿੱਥੇ ਸਾਡੇ ਮਾਨ ਸਨਮਾਨ ਨੂੰ ਠੇਸ ਲੱਗੂਗੀ, ਉੱਥੇ ਉੱਥੇ ਅਸੀਂ ਸਾਰੇ ਇਕੱਠੇ ਹੋਵਾਂਗੇ ਔਰ ਜਿਹੜੇ ਕੋਈ ਗਲਤ ਐਕਟੀਵਿਟੀ ਕਰਨਗੇ, ਚਾਹੇ ਉਹ ਜਿਹੜਾ ਮਰਜ਼ੀ ਡਿਪਾਰਟਮੈਂਟ ਹੋਵੇ, ਜਿਹੜਾ ਮਰਜ਼ੀ ਸਰਕਾਰ ਹੋਵੇ, ਅਸੀਂ ਉਹਦੇ ਖਿਲਾਫ ਡਟ ਕੇ ਖੜਾਂਗੇ।
ਤੇ ਸਰ, ਇੱਕ ਗੱਲ ਕੀਤੀ ਗਈ ਸੀ, ਤੁਸੀਂ ਕਿਹਾ ਸੀਗਾ ਕਿ ਮਤਲਬ ਜਿਹੜੇ ਵੱਡੇ ਖੁਲਾਸੇ ਉਹ ਕੀਤੇ ਜਾਣਗੇ, ਕਿਹਨਾਂ ਦੇ ਜਿਹੜੇ ਖੁਲਾਸੇ ਕੀਤੇ ਜਾਣਗੇ ਜੀ?
ਉਹ ਕਰਾਂਗੇ ਜੀ, ਜਦੋਂ ਕਰਾਂਗੇ ਉਦੋਂ ਦੱਸ ਦਾਂਗੇ। ਹਾਂ, ਫਿਲਹਾਲ ਹਲੇ ਇੰਨਾ ਹੀ ਬੜਾ ਆ।
ਤੇ ਸਰ, ਹੁਣ ਕੰਮ ਬੰਦ ਰਹੇਗਾ ਜੀ?
ਹਾਂ, ਰਜਿਸਟ੍ਰੇਸ਼ਨ ਦਾ ਕੰਮ ਬੰਦ ਰਹੇਗਾ, ਬਾਕੀ ਕੰਮ ਚੱਲਦਾ ਰਹੇਗਾ।
ਸੋ ਬਿਲਕੁਲ, ਸੋ ਵਿਜੀਲੈਂਸ ਦੀ ਗੱਲ ਕਰੀਏ ਤਾਂ ਜਿਹੜੀ ਕਾਰਵਾਈ ਕੀਤੀ ਗਈ ਸੀ, ਉਸ ਤੋਂ ਬਾਅਦ ਜਿਹੜੀ ਅਹਿਮ ਮੀਟਿੰਗ ਜਿਹੜੀ ਇਸ ਜਗ੍ਹਾ ਦੇ ਉੱਪਰ ਕੀਤੀ ਗਈ, ਜਿਸ ਦੇ ਵਿੱਚ ਮਾਲਕਾਨ ਜਿਹੜੇ ਸਾਰੇ ਅਫਸਰ, ਭਾਵੇਂ ਤਹਿਸੀਲਦਾਰ ਦੀ ਗੱਲ ਕਰ ਲਈਏ, ਪਟਵਾਰੀਆਂ ਦੀ ਗੱਲ ਕਰ ਲਈਏ, ਸਾਰੇ ਇਸ ਜਗ੍ਹਾ ਦੇ ਉੱਪਰ ਮੌਜੂਦ ਸੀਗੇ। ਵਿਜੀਲੈਂਸ ਵਿਭਾਗ ਦੇ ਵੱਲੋਂ ਪਿਛਲੇ ਦਿਨੀ ਇੱਕ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਜਿਹੜਾ ਇੱਕ ਤਹਿਸੀਲਦਾਰ ਸਾਹਿਬ ਦਾ ਜਿਹੜਾ ਨਾਮ ਆਇਆ ਸੀ ਤੇ ਉਸ ਤੋਂ ਬਾਅਦ ਜਿਹੜੇ ਹੋਰ ਸਰਕਾਰੀ ਮੁਲਾਜ਼ਮ ਹੈ ਜਿਨ੍ਹਾਂ ਉੱਤੇ ਜਿਹੜਾ ਬਾਈ ਨੇਮ ਜਿਹੜਾ ਮੁਕੱਦਮਾ ਦਰਜ ਹੋਇਆ ਸੀ। ਸੋ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜੇ ਗੱਲ ਕਰੀਏ ਤਾਂ ਅੱਜ ਇਸ ਜਗ੍ਹਾ ਦੇ ਉੱਪਰ ਜਿਹੜੀ ਹੰਗਾਮੀ ਮੀਟਿੰਗ ਸੱਦੀ ਗਈ, ਜਿਸ ਦੇ ਵਿੱਚ ਤਹਿਸੀਲਦਾਰ ਸਾਰੇ ਇਸ ਜਗ੍ਹਾ ਦੇ ਉੱਪਰ ਇਕੱਠੇ ਹੋਏ ਸੀ। ਜੇ ਗੱਲ ਕਰੀਏ ਤਾਂ ਲੁਧਿਆਣਾ ਵਿਜੀਲੈਂਸ ਵਿਭਾਗ ਦੇ ਵੱਲੋਂ ਪਿਛਲੇ ਦਿਨੀ ਤਹਿਸੀਲਦਾਰ ਤਹਿਸੀਲੀ ਵਿੱਚ ਕੰਮ ਕਰਨ ਵਾਲੇ ਕਲਰਕਾਂ ਉੱਪਰ ਕਰੋੜਾਂ ਰੁਪਏ ਦੀ ਜ਼ਮੀਨੀ ਮਾਮਲੇ ਦੇ ਵਿੱਚ ਗਲਤ ਰਜਿਸਟਰੀ ਕਰਨ ਦਾ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਭਰ ਮਾਲ ਵਿਭਾਗ ਦੀਆਂ ਜਿਹੜੀਆਂ ਵੱਖ-ਵੱਖ ਯੂਨੀਅਨਾਂ ਦੇ ਵੱਲੋਂ ਜਿਹੜਾ ਇਕਜੁੱਟ ਹੋ ਕੇ ਲੁਧਿਆਣਾ ਦੇ ਗੁਰੂ ਨਾਨਕ ਭਵਨ ਦੇ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ ਸਾਂਝੇ ਤੌਰ ਤੇ ਇੱਕ ਤਾਲਮੇਲ ਕਮੇਟੀ ਬਣਾਈ ਗਈ ਹੈ।
ਕੀ ਬਣਿਆ ਤੁਹਾਡਾ?
ਤੇ ਨਾਲ ਹੀ ਜੇ ਗੱਲ ਕਰੀਏ ਤਾਂ ਪੱਤਰਕਾਰਾਂ ਨਾਲ ਜਿਹੜੀ ਗੱਲਬਾਤ ਕਰਦੇ ਹੋਏ ਕਿਹਾ ਕਿ ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਕਿ ਸ਼ੁੱਕਰਵਾਰ ਤੱਕ ਜਿਹੜੇ ਰਜਿਸਟਰੀ ਦੇ ਜਿਹੜੇ ਕੰਮ ਨੇ ਬਿਲਕੁਲ ਜਿਹੜੇ ਬੰਦ, ਰਜਿਸਟਰੀਆਂ ਜਿਹੜੀਆਂ ਕਰਨੀਆਂ ਉਹ ਬੰਦ ਰੱਖੀਆਂ ਜਾਵੇਗੀਆਂ। ਸੋ ਬਿਲਕੁਲ, ਪਰ ਬਾਕੀ ਸਾਰੇ ਕੰਮ ਉਸੇ ਤਰੀਕੇ ਦੇ ਨਾਲ ਚੱਲਣਗੇ। ਜੇਕਰ ਸ਼ੁੱਕਰਵਾਰ ਤੱਕ ਸਰਕਾਰ ਨੇ ਕੋਈ ਫੈਸਲਾ ਨਹੀਂ ਕੀਤਾ ਤਾਂ ਇਸ ਤੋਂ ਜਿਹੜੀ ਹੰਗਾਮੀ ਮੀਟਿੰਗ ਸੱਦ ਕੇ ਸੋ ਜਿਹੜਾ ਵੱਡਾ ਜਿਹੜਾ ਫੈਸਲਾ ਉਹ ਲਿਆ ਜਾ ਸਕਦਾ। ਜੇ ਗੱਲ ਕਰੀਏ, ਤਾਲਮੇਲ ਕਮੇਟੀ ਦੇ ਆਗੂ ਲਕਸ਼ਮਣ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਲੋਕਾਂ ਦੇ ਖਿਲਾਫ ਹੈ ਜਿਹੜੇ ਵੱਡੇ ਖੁਲਾਸੇ ਉਹ ਵੀ ਕੀਤੇ ਜਾਣਗੇ। ਅਕਸਰ ਮਾਲ ਵਿਭਾਗ ਦੇ ਅਧਿਕਾਰੀਆਂ ਦੇ ਤੁਸੀਂ ਚਿੱਕੜ ਉਛਾਲਿਆ ਜਾਂਦਾ ਹੈ ਤੇ ਬਿਲਕੁਲ ਕਿਉਂਕਿ ਉਹਨਾਂ ਦੀ ਜਿਹੜੀ ਗਲਤੀ ਉਹ ਵੀ ਨਹੀਂ ਹੁੰਦੀ, ਕਿਉਂਕਿ ਜੇ ਗੱਲ ਕਰੀਏ ਤਹਿਸੀਲਦਾਰ ਦੇ ਵੱਲੋਂ ਜਿਹੜੀ ਮੁਕੱਦਮਾ ਜਿਹੜੀ ਦਰਖਾਸਤ ਉਹ ਵੀ ਦਿੱਤੀ ਗਈ ਸੀ, ਜਿਸ ਦੇ ਬਾਵਜੂਦ ਉਲਟਾ ਉਸ ਤਹਿਸੀਲਦਾਰ ਦੇ ਉੱਪਰ ਤੇ ਹੋਰ ਜਿਹੜੇ ਸਰਕਾਰੀ ਮੁਲਾਜ਼ਮਾਂ ਉੱਪਰ ਜਿਹੜੀ ਕਾਰਵਾਈ ਹੋਈ ਹੈ। ਸੋ ਇਸ ਤੋਂ ਬਾਅਦ ਜਿਹੜਾ ਅੱਜ ਹੰਗਾਮੀ ਮੀਟਿੰਗ ਸੱਦ ਕੇ ਤੇ ਅੱਜ ਜਿਹੜਾ ਬਿਲਕੁਲ ਜਿਹੜਾ ਫੈਸਲਾ ਲਿਆ ਗਿਆ ਕਿ ਜਿਹੜਾ ਸ਼ੁੱਕਰਵਾਰ ਤੱਕ ਜਿਹੜੀ ਬਿਲਕੁਲ ਹੈ ਉਹ ਜਿਹੜੀਆਂ ਰਜਿਸਟਰੀਆਂ ਉਹ ਬੰਦ ਰਹਿਣੀਆਂ। ਹੋਰ ਅਪਡੇਟ ਲਈ ਜੁੜੇ ਰਹੋ City Home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, City Home, ਲੁਧਿਆਣਾ।